ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਮੂਹ ਨਾਨਕ ਨਾਮ ਲੇਵਾ ਸਾਧ ਸੰਗਤ ਨੂੰ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਦੇ ਅਵਤਾਰ ਪੁਰਬ ਦੀਆਂ ਗੁਰੂ ਨਾਨਕ ਪਬਲਿਕ ਸਕੂਲ ਵੱਲੋਂ ਲੱਖ ਲੱਖ ਮੁਬਾਰਕਾਂ। ਸਿੱਖ ਧਰਮ ਦੇ 10 ਗੁਰੂ ਸਾਹਿਬਾਨਾਂ ਵਿੱਚੋਂ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਸਭ ਤੋਂ ਛੋਟੀ ਉਮਰ ਦੇ ਗੁਰੂ ਹੋਏ ਹਨ। ਗੁਰਗੱਦੀ ਤੇ ਵਿਰਾਜਮਾਨ ਹੋਣ ਸਮੇਂ ਆਪ ਜੀ ਦੀ ਉਮਰ ਮਹਿਜ 5 ਸਾਲ 3 ਮਹੀਨੇ ਦੀ ਸੀ। ਇਸ ਲਈ ਆਪ ਜੀ ਨੂੰ ਸਮੁੱਚੇ ਸਿੱਖ ਜਗਤ ਵਿੱਚ ਬਾਲਾ ਪ੍ਰੀਤਮ ਦੇ ਨਾਂ ਨਾਲ ਯਾਦ ਕੀਤਾ ਜਾਂਦਾ ਹੈ। ਆਪ ਜੀ ਦੇ ਸ਼ਖਸੀਅਤ ਦੀ ਇਹ ਵਿਲੱਖਣਤਾ ਸੀ ਕਿ ਇੰਨੀ ਛੋਟੀ ਉਮਰ ਵਿੱਚ ਵੀ ਆਪ ਰੂਹਾਨੀਅਤ ਦੇ ਮੁਜੱਸਮੇ ਸਨ। ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਦਾ ਜਨਮ ਸੱਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿ ਰਾਏ ਜੀ ਦੇ ਗ੍ਰਹਿ ਵਿਖੇ ਮਾਤਾ ਕ੍ਰਿਸ਼ਨ ਕੌਰ ਜੀ ਦੀ ਕੁੱਖੋਂ 7 ਜੁਲਾਈ ਸੰਨ 1656 ਈਸਵੀ ਨੂੰ ਕੀਰਤਪੁਰ ਸਾਹਿਬ ਵਿਖੇ ਹੋਇਆ। ਆਪ ਜੀ ਦੇ ਵੱਡੇ ਭਰਾ ਰਾਮ ਰਾਏ ਭਾਵੇਂ ਬਹੁਤ ਵੱਡੇ ਵਿਦਵਾਨ ਸਨ, ਪਰੰਤੂ ਔਰੰਗਜ਼ੇਬ ਦੇ ਦਰਬਾਰ ਵਿੱਚ ਗੁਰਬਾਣੀ ਦੀ ਤੁਕ ਬਦਲਣ ਕਾਰਨ ਆਪ ਜੀ ਨੂੰ ਗੁਰੂ ਪਿਤਾ ਨੇ ਨਾ ਕੇਵਲ ਸਿੱਖੀ, ਸਗੋਂ ਪਰਿਵਾਰ ਵਿੱਚੋਂ ਵੀ ਖਾਰਜ ਕਰ ਦਿੱਤਾ। ਇਸੇ ਲਈ ਆਪ ਜੀ ਨੂੰ ਬਹੁਤ ਛੋਟੀ ਉਮਰ ਵਿੱਚ ਗੁਰਗੱਦੀ ਦੀ ਵੱਡੀ ਵਾਗਡੋਰ ਸੌਂਪੀ ਗਈ। ਇਸ ਸਮੇਂ ਦਿੱਲੀ ਦਾ ਬਾਦਸ਼ਾਹ ਔਰੰਗਜ਼ੇਬ ਸਿੱਖਾਂ ਦੀ ਵਧਦੀ ਤਾਕਤ ਤੋਂ ਬਹੁਤ ਚਿੰਤਤ ਸੀ ਅਤੇ ਉਸਨੇ ਗੁਰੂ ਜੀ ਤੇ ਦਬਾਅ ਪਾਉਣ ਲਈ ਅੰਬੇਰ ਦੇ ਰਾਜਾ ਜੈ ਸਿੰਘ ਦੇ ਹੱਥੋਂ ਗੁਰੂ ਜੀ ਨੂੰ ਦਿੱਲੀ ਆਉਣ ਦਾ ਸੰਦੇਸ਼ ਭੇਜਿਆ। ਗੁਰੂ ਘਰ ਦੇ ਸਿੱਖ ਰਾਜਾ ਜੈ ਸਿੰਘ ਦੀ ਬੇਨਤੀ ਨੂੰ ਕਬੂਲ ਕਰਦੇ ਹੋਏ ਸਤਿਗੁਰ ਜੀ ਰੋਪੜ, ਬਨੂੜ, ਪੰਜੋਖੜਾ ਅਤੇ ਅੰਬਾਲਾ ਹੁੰਦੇ ਹੋਏ ਦਿੱਲੀ ਵੱਲ ਰਵਾਨਾ ਹੋਏ। ਰਸਤੇ ਵਿੱਚ ਜਦੋਂ ਸਤਿਗੁਰਾਂ ਨੇ ਪੰਜੋਖੜਾ ਪਿੰਡ ਵਿਖੇ ਰਾਤ ਕੱਟਣ ਲਈ ਪੜਾਅ ਕੀਤਾ, ਉਦੋਂ ਸਤਿਗੁਰਾਂ ਦੀ ਸ਼ਾਨੋ ਸ਼ੌਕਤ ਵੇਖ ਕੇ ਉਸ ਪਿੰਡ ਦਾ ਹੰਕਾਰੀ ਪੰਡਤ ਲਾਲ ਚੰਦ ਈਰਖਾ ਵਸ ਕ੍ਰੋਧਿਤ ਹੋ ਗਿਆ ਅਤੇ ਕਹਿਣ ਲੱਗਾ ਕਿ ਨਾਂ ਕ੍ਰਿਸ਼ਨ ਰੱਖ ਕੇ ਕੋਈ ਕ੍ਰਿਸ਼ਨ ਭਗਵਾਨ ਨਹੀਂ ਬਣ ਜਾਂਦਾ। ਕ੍ਰਿਸ਼ਨ ਭਗਵਾਨ ਨੇ ਗੀਤਾ ਰਚੀ ਹੈ। ਜੇ ਗੁਰੂ ਹਰਿਕ੍ਰਿਸ਼ਨ ਜੀ ਸੱਚੇ ਗੁਰੂ ਨੇ ਤਾਂ ਗੀਤਾ ਦੇ ਅਰਥ ਕਰਕੇ ਵਿਖਾਵੇ। ਗੁਰੂ ਜੀ ਨੇ ਬੜੀ ਸਹਿਜ ਅਤੇ ਨਿਮਰਤਾ ਨਾਲ ਉੱਤਰ ਦਿੱਤਾ ਕਿ ਜੇ ਮੈਂ ਗੀਤਾ ਦੇ ਅਰਥ ਕਰ ਦਿੱਤੇ, ਤੁਸੀਂ ਸਮਝੋਗੇ ਕਿ ਗੁਰੂ ਦੇ ਲਾਲ ਨੇ ਕਿਸੇ ਉਸਤਾਦ ਕੋਲੋਂ ਸਿੱਖਿਆ ਲਈ ਹੋਵੇਗੀ। ਇਸ ਲਈ ਤੁਸੀਂ ਪਿੰਡ ਵਿੱਚੋਂ ਕਿਸੇ ਵੀ ਸਧਾਰਨ ਵਿਅਕਤੀ ਨੂੰ ਲੈ ਆਓ, ਮੈਂ ਉਸ ਤੋਂ ਗੀਤਾ ਦੇ ਅਰਥ ਕਰਵਾ ਦਿਆਂਗਾ। ਇਹ ਗੱਲ ਸੁਣ ਕੇ ਲਾਲ ਚੰਦ ਮਨੋ ਮਨ ਬਹੁਤ ਖੁਸ਼ ਹੋਇਆ ਅਤੇ ਉਸਨੇ ਗੀਤਾ ਦੇ ਅਰਥ ਕਰਵਾਉਣ ਲਈ ਸਤਿਗੁਰਾਂ ਦੇ ਕੋਲ ਕੰਨਾਂ ਤੋਂ ਬੋਲੇ ਅਤੇ ਜ਼ੁਬਾਨ ਤੋਂ ਗੂੰਗੇ ਛੱਜੂ ਝਿਉਰ ਨੂੰ ਲੈ ਆਇਆ। ਸਤਿਗੁਰਾਂ ਨੇ ਛੱਜੂ ਝਿਉਰ ਨੂੰ ਵਾਹਿਗੁਰੂ ਬੋਲਣ ਅਤੇ ਅੱਖਾਂ ਬੰਦ ਕਰਕੇ ਬੈਠਣ ਲਈ ਕਿਹਾ ਅਤੇ ਆਪਣੀ ਹੱਥ ਵਿੱਚ ਫੜੀ ਛੜੀ ਨੂੰ ਉਸ ਦੇ ਸਿਰ ਉੱਤੇ ਟਿਕਾ ਦਿੱਤਾ।
ਫਿਰ ਲਾਲ ਚੰਦ ਨੂੰ ਗੀਤਾ ਦਾ ਸ਼ਲੋਕ ਪੜ੍ਹਨ ਲਈ ਬੋਲਿਆ। ਗੀਤਾ ਦਾ ਸ਼ਲੋਕ ਪੜ੍ਹਦਿਆਂ ਲਾਲ ਚੰਦ ਦੇ ਮੂੰਹ ਤੇ ਇੱਕ ਸ਼ਰਾਰਤ ਭਰੀ ਮੁਸਕਰਾਹਟ ਸੀ, ਪਰੰਤੂ ਜਿਉਂ-ਜਿਉਂ ਛੱਜੂ ਝਿਉਰ ਗੀਤਾ ਦੇ ਸਟੀਕ ਅਰਥ ਕਰਦਾ ਗਿਆ, ਤਿਉਂ-ਤਿਉਂ ਲਾਲ ਚੰਦ ਦਾ ਸਿਰ ਸ਼ਰਮ ਨਾਲ ਜ਼ਮੀਨ ਵੱਲ ਝੁਕਦਾ ਗਿਆ। ਫਿਰ ਸੰਗਤਾਂ ਵਿੱਚ ਚਰਚੇ ਹੋਣ ਲੱਗੇ ਕਿ ਜਿਸ ਗੁਰੂ ਦੀ ਛੜੀ ਵਿੱਚ ਇੰਨੀ ਤਾਕਤ ਹੈ, ਉਹ ਗੁਰੂ ਦੀ ਰੂਹਾਨੀਅਤ ਆਪ ਕਿੱਡੀ ਉੱਚੀ ਹੋਵੇਗੀ। ਅੰਤ ਵਿੱਚ ਲਾਲ ਚੰਦ ਨੇ ਸਤਿਗੁਰਾਂ ਤੋਂ ਮਾਫੀ ਮੰਗੀ ਅਤੇ ਜਾਤ ਅਭਿਮਾਨੀ ਲਾਲ ਚੰਦ ਦਾ ਸਤਿਗੁਰਾਂ ਨੇ ਉਧਾਰ ਕੀਤਾ ਅਤੇ ਇਸੇ ਤਰ੍ਹਾਂ ਲੱਖਾਂ ਕਰੋੜਾਂ ਰੂਹਾਂ ਦਾ ਉਧਾਰ ਕਰਦੇ ਹੋਏ ਸਤਿਗੁਰ ਜੀ ਦਿੱਲੀ ਆ ਪਹੁੰਚੇ। ਗੁਰੂ ਘਰ ਦੇ ਸੇਵਕ ਰਾਜਾ ਜੈ ਸਿੰਘ ਨੇ ਦਿੱਲੀ ਵਿਖੇ ਸਤਿਗੁਰਾਂ ਦੇ ਠਹਿਰਨ ਲਈ ਸ਼ਾਨਦਾਰ ਇੰਤਜ਼ਾਮ ਕੀਤੇ, ਪਰੰਤੂ ਰਾਜਾ ਜੈ ਸਿੰਘ ਦੇ ਰਾਣੀ ਦੇ ਮਨ ਵਿੱਚ ਇੱਕ ਸ਼ੰਕਾ ਸੀ ਕਿ ਇੰਨੀ ਛੋਟੀ ਉਮਰ ਦਾ ਬਾਲਕ ਗੁਰੂ ਕਿਵੇਂ ਹੋ ਸਕਦਾ ਹੈ? ਇਸ ਲਈ ਰਾਣੀ ਨੇ ਆਪਣੇ ਮਨ ਦੀ ਸ਼ੰਕਾ ਦੂਰ ਕਰਨ ਲਈ ਸਤਿਗੁਰਾਂ ਨੂੰ ਆਪਣੇ ਮਹਿਲਾਂ ਵਿੱਚ ਚਰਨ ਪਾਉਣ ਦੀ ਬੇਨਤੀ ਕੀਤੀ ਅਤੇ ਆਪ ਸਧਾਰਨ ਕੱਪੜੇ ਪਹਿਨ ਕੇ ਗੋਲੀਆਂ ਵਿੱਚ ਬੈਠ ਗਈ। ਜਦੋਂ ਸਤਿਗੁਰ ਜੀ ਮਹਿਲਾਂ ਵਿੱਚ ਆਏ ਅਤੇ ਉਹਨਾਂ ਨੂੰ ਰਾਣੀ ਦੀ ਪਹਿਚਾਣ ਕਰਨ ਲਈ ਬੋਲਿਆ ਗਿਆ, ਤਾਂ ਸਤਿਗੁਰ ਜੀ ਭੇਸ ਵਟਾ ਕੇ ਬੈਠੀ ਰਾਣੀ ਗੋਲੀਆਂ ਵਿੱਚ ਬੈਠੀ ਰਾਣੀ ਦੇ ਗੋਦ ਵਿੱਚ ਜਾ ਕੇ ਬੈਠ ਗਏ। ਇਸ ਤਰ੍ਹਾਂ ਸਤਿਗੁਰਾਂ ਨੇ ਰਾਜਾ ਜੈ ਸਿੰਘ ਦੇ ਰਾਣੀ ਦੀ ਮਨ ਦੀ ਸ਼ੰਕਾ ਦੂਰ ਕੀਤੀ। ਉਸ ਸਮੇਂ ਦਿੱਲੀ ਵਿਖੇ ਚੇਚਕ ਦੀ ਭਿਆਨਕ ਬਿਮਾਰੀ ਫੈਲੀ ਹੋਈ ਸੀ। ਸਤਿਗੁਰਾਂ ਨੇ ਦਸਵੰਧ ਦੀ ਮਾਇਆ ਨਾਲ ਚੇਚਕ ਪੀੜਤਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਸਤਿਗੁਰਾਂ ਨੇ ਤਨ ਮਨ ਧਨ ਨਾਲ ਰੋਗੀਆਂ ਦੀ ਸੇਵਾ ਕੀਤੀ। ਚੇਚਕ ਇੱਕ ਛੂਤ ਦੀ ਬਿਮਾਰੀ ਹੋਣ ਕਰਕੇ ਇਹ ਰੋਗ ਸਤਿਗੁਰਾਂ ਦੇ ਸਰੀਰ ਨੂੰ ਵੀ ਲੱਗ ਗਿਆ। 5 ਦਿਨ ਦੀ ਬਿਮਾਰੀ ਮਗਰੋਂ ਅੰਤ 30 ਸਤੰਬਰ ਸੰਨ 1664 ਈਸਵੀ ਨੂੰ ਆਪ ਜਮਨਾ ਨਦੀ ਦੇ ਕੰਢੇ ਜੋਤੀ ਜੋਤ ਸਮਾ ਗਏ। ਅਖੀਰਲੇ ਸਮੇਂ ਜਦੋਂ ਸਿੱਖਾਂ ਨੇ ਗੁਰੂ ਜੀ ਨੂੰ ਅਗਲੇ ਗੁਰੂ ਬਾਰੇ ਪੁੱਛਿਆ ਤਾਂ ਗੁਰੂ ਜੀ ਨੇ ਫਰਮਾਇਆ, ਬਾਬਾ ਬਕਾਲੇ। ਗੁਰੂ ਜੀ ਦਾ ਇਸ਼ਾਰਾ ਸਪਸ਼ਟ ਤੌਰ ਤੇ ਗੁਰੂ ਤੇਗ ਬਹਾਦਰ ਜੀ ਵੱਲ ਸੀ, ਜੋ ਕਿ ਉਸ ਸਮੇਂ ਬਕਾਲੇ ਪਿੰਡ ਵਿਖੇ ਭਗਤੀ ਕਰ ਰਹੇ ਸਨ। ਸਤਿਗੁਰ ਜੀ ਸੇਵਾ ਅਤੇ ਸਿਮਰਨ ਦੇ ਪੁੰਜ ਸਨ। ਭਾਵੇਂ ਸਤਿਗੁਰਾਂ ਜੀ ਦਾ ਜੀਵਨ ਸਫ਼ਰ ਬਹੁਤ ਛੋਟਾ ਸੀ, ਪਰੰਤੂ ਰੂਹਾਨੀਅਤ ਭਰਪੂਰ ਸੀ। ਸਤਿਗੁਰਾਂ ਦੇ ਜੀਵਨ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਵੱਡੇ ਕੰਮ ਸਰੀਰਕ ਉਮਰ ਦੇ ਮੁਹਤਾਜ ਨਹੀਂ, ਸਗੋਂ ਦ੍ਰਿੜ ਇਰਾਦੇ ਅਤੇ ਇੱਛਾ ਸ਼ਕਤੀ ਨਾਲ ਵੱਡੇ ਤੋਂ ਵੱਡੇ ਕੰਮ ਨੂੰ ਫਤਿਹ ਕਰ ਸਕਦੇ ਹਾਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੀ ਪ੍ਰਸਿੱਧ ਰਚਨਾ ਚੰਡੀ ਦੀ ਵਾਰ ਵਿੱਚ ਸਤਿਗੁਰਾਂ ਦੀ ਉਸਤਤ ਵਿੱਚ ਲਿਖਿਆ ਹੈ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ।